ਸਭ ਭੈਣ ਭਾਈਆਂ ਨੂੰ ਜੈ ਮਸੀਹ ਦੀ। ਮੇਰੇ ਭੈਣੋ ਔਰ ਭਾਈਓ, ਆਪਾਂ ਅੱਜ ਗੱਲ ਕਰਾਂਗੇ ਕਿ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੀਆਂ ਸੇਵਕਾਈਆਂ ਆ, ਐਸੀਆਂ ਮਿਨਿਸਟਰੀਜ਼ ਆ ਜਿੱਥੇ ਤੇਲ, ਪਾਣੀ, ਨਮਕ, ਕੱਪੜੇ, ਟੀ-ਸ਼ਰਟ, ਰੁਮਾਲ ਜਾਂ ਹੋਰ ਵੀ ਵਸਤੂਆਂ, ਟਾਈਮ ਪੀਸ, ਕੱਪ, ਪਤਾ ਨਹੀਂ ਕੀ ਕੀ ਵੇਚਿਆ ਜਾ ਰਿਹਾ। ਤੇ ਸੱਚਮੁੱਚ ਮੈਂ ਦੱਸ ਦੇਣਾ ਚਾਹੁੰਦਾ, ਸਾਡੀ ਕਿਸੇ ਦੇ ਨਾਲ ਵੀ ਕੋਈ ਵੀ ਪਰਸਨਲ ਲੜਾਈ ਨਹੀਂ ਆ, ਨਾ ਸਾਨੂੰ ਕਿਸੇ ਵੀ ਸੇਵਕਾਈ ਤੋਂ ਜੈਲਸ ਆ। ਅਗਰ ਕੋਈ ਵੀ ਮਨੁੱਖ ਪਰਮੇਸ਼ਵਰ ਦੇ ਨਾਮ ਨੂੰ ਉੱਚਾ ਕਰੇਗਾ, ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਰੂਹਾਂ ਬਚਾਏਗਾ, ਤੇ ਸਾਡੇ ਲਈ ਇੱਕ ਆਨੰਦ ਦੀ ਗੱਲ ਆ। ਇਸ ਲਈ ਨਾ ਕੋਈ ਕਿਸੇ ਨਾਲ ਪਰਸਨਲ ਲੜਾਈ ਆ ਸਾਡੀ ਸਰੀਰਕ, ਨਾ ਹੀ ਸਾਨੂੰ ਕਿਸੇ ਤੋਂ ਜੈਲਸ ਆ। ਪਰ ਗੱਲ ਆ ਕਿ ਇੱਧਰ ਵਚਨ ਦਾ ਫੈਸਲਾ ਦੇਖਣਾ ਆ, ਇੱਧਰ ਕਿਸੇ ਮਨੁੱਖ ਦੀ ਇੱਛਾ ਨਹੀਂ, ਇੱਧਰ ਮੇਰਾ ਫੈਸਲਾ ਨਹੀਂ, ਯਾਨੀ ਅਸੀਂ ਰੱਖਣਾ ਵਚਨ ਨੂੰ ਕਿ ਵਚਨ ਦੇ ਮੁਤਾਬਿਕ ਇਹ ਸਭ ਕੁਝ ਹੋਣਾ ਠੀਕ ਆ ਜਾਂ ਨਹੀਂ। ਜਦੋਂ ਅਸੀਂ ਬਾਈਬਲ ਨੂੰ ਦੇਖਦੇ ਹਾਂ, ਮੱਤੀ ਦੀ ਅੰਜੀਲ ਇੱਕੀ ਚੈਪਟਰ ਉਸ ਦਾ ਬਾਰਾਂ ਵਚਨ, ਜਦੋਂ ਪ੍ਰਭੂ ਯੀਸ਼ੂ ਮਸੀਹ ਯਰੂਸ਼ਲਮ ਦੇ ਅੰਦਰ ਆਏ, ਉਹ ਹੈਕਲ ਦੇ ਵਿੱਚ ਗਏ, ਯਾਨੀ ਚਰਚ ਦੇ ਅੰਦਰ, ਮੰਦਰ ਦੇ ਅੰਦਰ, ਤਾਂ ਉਧਰ ਪ੍ਰਭੂ ਨੇ, ਬਾਈਬਲ ਦੱਸਦੀ, ਸਭ ਤੋਂ ਪਹਿਲਾਂ ਉਹ ਲੋਕ ਜਿਹੜੇ ਮੁੱਲ ਲੈਂਦੇ, ਵੇਚਦੇ, ਵੱਟਦੇ ਸੀ, ਕਮਾਈ ਕਰਦੇ ਸੀ ਉਧਰ ਬੈਠ ਕੇ, ਜੋ ਭੇਂਟਾਂ ਪਰਮੇਸ਼ਰ ਨੂੰ ਚੜਾਈਆਂ ਜਾਣੀਆਂ, ਇੱਥੋਂ ਤੱਕ ਹੀ ਉਹ ਵੀ ਜੋ ਕੁਝ ਵੀ ਵੇਚਿਆ ਜਾ ਰਿਹਾ ਸੀ, ਪ੍ਰਭੂ ਨੇ ਜਾ ਕੇ ਪਹਿਲਾਂ ਉਹ ਦੁਕਾਨਦਾਰੀਆਂ ਬੰਦ ਕਰਾਈਆਂ। ਪ੍ਰਭੂ ਨੇ ਉਧਰ ਗੁੱਸਾ ਕੀਤਾ। ਅੱਜ ਲੋਕ ਕਦੋਂ ਗੁੱਸਾ ਕਰਦੇ ਆ? ਜਿਨ੍ਹਾਂ ਗੱਲਾਂ ਤੇ ਪ੍ਰਭੂ ਨੇ ਬੋਲਿਆ, ਸਹਿਣ ਕਰਨਾ, ਮਾਫ ਕਰਨਾ, ਵਿਰੋਧ ਦੇ ਬਦਲੇ ਵਿਰੋਧ ਨਹੀਂ ਕਰਨਾ, ਉਹਨਾਂ ਗੱਲਾਂ ਤੇ ਤੇ ਗੁੱਸਾ ਕਰ ਰਹੇ ਆ। ਜਿਸ ਗੱਲ ਤੇ ਪ੍ਰਭੂ ਯੀਸ਼ੂ ਮਸੀਹ ਨੇ ਗੁੱਸਾ ਕੀਤਾ, ਉਧਰ ਚੁੱਪ ਬੈਠੇ ਆ। ਔਰ ਬਾਈਬਲ ਕਹਿੰਦੀ ਪ੍ਰਭੂ ਯੀਸ਼ੂ ਮਸੀਹ ਨੂੰ ਗੁੱਸਾ ਆਇਆ ਔਰ ਪ੍ਰਭੂ ਨੇ ਉਹ ਦੁਕਾਨਦਾਰੀਆਂ ਬੰਦ ਕਰਵਾਈਆਂ, ਉਹ ਤਖਤ ਉਲਟਾ ਦਿੱਤੇ, ਉਹਨਾਂ ਨੂੰ ਬਾਹਰ ਕੱਢਿਆ ਜਿਹੜੇ ਮੁੱਲ ਲੈਂਦੇ, ਵੇਚਦੇ, ਵੱਟਦੇ ਸੀ। ਔਰ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਇਹ ਮੇਰਾ ਘਰ ਜੋ ਪ੍ਰਾਰਥਨਾ ਦਾ ਘਰ ਸਦਾਏਗਾ, ਤੁਸੀਂ ਇਸ ਨੂੰ ਡਾਕੂਆਂ ਦੀ ਖੋਹ ਬਣਾ ਕੇ ਰੱਖਿਆ ਹੋਇਆ ਆ। ਤੇ ਅੱਜ ਮੇਰੇ ਪਿਆਰਿਓ, ਜਿਸ ਸਥਾਨ ਤੇ ਵੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਲੋਕ ਪਰਮੇਸ਼ਵਰ ਦੀ ਆਰਾਧਨਾ ਕਰਨ ਲਈ ਇਕੱਠੇ ਹੁੰਦੇ, ਉਹ ਜਾਨੀ ਪ੍ਰਾਰਥਨਾ ਦਾ ਘਰ ਸਦਾਇਆ ਜਾਏਗਾ। ਉਹ ਵਪਾਰ ਨਹੀਂ ਆ, ਉਧਰ ਧੰਦਾ ਨਹੀਂ ਆ ਕਿ ਉਧਰ ਕੋਈ ਪ੍ਰਾਰਥਨਾ ਦੇ ਨਾਮ ਤੇ ਵਸਤੂਆਂ ਵੇਚ ਕੇ ਧੰਦਾ ਕਰੇ। ਹੁਣ ਇਸ ਵਚਨ ਦੇ ਉੱਪਰ ਕਈ ਵਾਰ ਕੁਝ ਲੋਕਾਂ ਨਾਲ ਗੱਲ ਹੁੰਦੀ ਤਾਂ ਉਹ ਕਹਿੰਦੇ ਫਿਰ ਇੱਥੋਂ ਤੱਕ ਉਹਨਾਂ ਦੇ ਪੈਸੇ ਦਾ ਜਿਹੜਾ ਨਸ਼ਾ ਚੜਿਆ ਹੋਇਆ, ਫਿਰ ਉਹ ਕਈ ਵਾਰ ਬੋਲਦੇ ਸੇਵਕਾਈ ਕਿੱਦਾਂ ਚੱਲੇਗੀ, ਸੇਵਕਾਈ 'ਚ ਬਹੁਤ ਪੈਸੇ ਦੀ ਲੋੜ ਆ। ਜਾਨੀ ਪਰਮੇਸ਼ਵਰ ਇੰਨਾ ਕਮਜ਼ੋਰ ਆ ਕਿ ਪਰਮੇਸ਼ਵਰ ਦੀ ਸੇਵਕਾਈ ਆ ਕਿ ਤੁਹਾਡੀ ਸੇਵਕਾਈ ਆ? ਇਹ ਕੰਮ ਕਿਹਦਾ, ਪਰਮੇਸ਼ਵਰ ਦਾ ਕਰ ਰਹੇ ਕਿ ਆਪਣਾ ਕਰ ਰਹੇ? ਜੇ ਪਰਮੇਸ਼ਵਰ ਦਾ ਕੰਮ ਆ, ਪਰਮੇਸ਼ਵਰ ਦੀ ਸੇਵਕਾਈ ਆ, ਤਾਂ ਪਰਮੇਸ਼ਵਰ ਇੰਤਜ਼ਾਮ ਵੀ ਕਰਕੇ ਦੇਗਾ। ਵਿਸ਼ਵਾਸ ਖੜੇ ਹੋਣਾ। ਹਾਲੇਲੂਇਆ। ਫਿਰ ਆਪਣੇ ਤਰੀਕੇ ਨਹੀਂ ਵਰਤਨੇ, ਪਰਮੇਸ਼ਵਰ ਦੇ ਵਚਨ 'ਚ ਰਹਿ ਕੇ ਸੇਵਕਾਈ ਹੋਣੀ ਆ ਔਰ ਉਹ ਹੀ ਯਿਸੂ ਮਸੀਹ ਦੀ ਸੇਵਕਾਈ ਆ। ਔਰ ਜੋ ਸੇਵਕਾਈ ਵਚਨ ਦੇ ਵਾੜੇ ਨੂੰ ਤੋੜ ਰਹੀ ਆ, ਜੋ ਸੇਵਕ ਵਚਨ ਤੋਂ ਬਾਹਰ ਹੋ ਕੇ ਚੱਲਦੇ ਪਏ, ਜਿਨ੍ਹਾਂ ਨੇ ਕਮਾਈ ਦਾ ਸਾਧਨ ਬਣਾਇਆ ਹੋਇਆ, ਧੰਦਾ ਕਰ ਰਹੇ ਆ, ਉਹ ਸੇਵਕਾਈ ਪਰਮੇਸ਼ਵਰ ਦੀ ਨਹੀਂ ਆ, ਨਾ ਉਹ ਸੇਵਕ ਪਰਮੇਸ਼ਵਰ ਦੇ ਵੱਲੋਂ ਆ। ਔਰ ਸਭਨਾਂ ਨੂੰ ਜੈ ਮਸੀਹ।